ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਆਂ vlog ਦੀ ਸਟਾਰਟਿੰਗ ਕਰਨ। ਤੇ ਅੱਜ ਆਪਾਂ ਬੱਚੇ ਬੁੱਚੇ ਬਾਈ ਨਹੀਂ ਬਹਾਉਂਦੇ, ਕਾਰਨ ਇਹ ਆ ਵੀ ਅੱਜ ਆਪਣਾ ਤਾਰ ਦਾ ਕੰਮ ਨਿਬੜ ਜੂਗਾ ਸਾਰਾ। ਤੇ ਅੱਜ ਇਹ ਆ ਵੀ ਖਿੱਚ ਨਾਲ ਤਾਰ ਦਾ ਕੰਮ ਨਿਬੇੜ ਦਈਏ। ਤੇ ਬੱਚਿਆਂ ਵਾਲੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਤਾ। ਤੇ ਬਾਕੀ ਹੁਣ ਫਿਰ ਉਧਰੋਂ ਫੇਰ ਨਹੀਂ ਟਾਈਮ ਲੱਗਣਾ ਮੁੜ ਕੇ, ਅੱਜ ਨਹੀਂ ਬਹਾਉਂਦੇ ਗੇ, ਦਵਾਈ ਦਵੂਈ ਸ਼ਾਮ ਨੂੰ ਦੇ ਦਿਆਂਗੇ ਇਹਨਾਂ ਨੂੰ ਜਿਹੜੀ ਦੇਣ ਵਾਲੀ ਆ। ਤੇ ਚਲੋ ਠੀਕ ਆ ਜੀ, ਆਪਾਂ ਮਿਲਦੇ ਆਂ ਤੁਹਾਨੂੰ ਉੱਥੇ ਚੱਲ ਕੇ। ਕੇਰਾਂ ਇਰਾਦਾ ਸੀਗਾ ਜੀ ਬੱਚੇ ਨਹੀਂ ਬਹਾਉਂਦੇ, ਹੁਣ ਬੱਚੇ ਫੜੀ ਜਾਂਦੇ ਆ ਤੇ ਬੱਚੇ ਫੜੀ ਜਾਂਦੇ ਆ ਤੇ ਬਹਾਉਣ ਲੱਗੇ ਪਏ ਆ। ਇਧਰੋਂ ਤਾਂ ਮੈਂ ਬਹਾ ਤੇ ਨਿੱਕੇ ਬੱਚੇ ਬਾਹਰ ਫੜ ਕੇ, ਇੱਧਰ ਦੋ ਤਿੰਨ ਫਿਰਦੇ, ਉਹ ਬਹਾਉਣ ਲੱਗਿਆ ਪਿਆ, ਬਹਾ ਦਈਏ। ਲਓ ਜੀ, ਬੱਚੇ ਬਹਾ ਤੇ ਆਪਾਂ, ਤੇ ਤਿੰਨ ਕੁ ਉੱਡੇ ਫਿਰਦੇ ਆ, ਤਿੰਨ ਚਾਰ, ਤਿੰਨ ਕੀ ਆ, ਤਿੰਨ ਹੀ ਆ। ਇੱਕ ਆ ਫਿਰਦਾ ਤੇ ਦੋ ਆ ਜਾਂਦੇ, ਤਿੰਨ ਹੀ ਆ। ਤੇ ਬਹਾ ਤੇ ਆ ਜੀ, ਤੇ ਬੈਠੇ ਆ। ਉਹ ਉੱਥੋਂ ਤਿੱਕਰ ਕੱਲ੍ਹ ਤਾਰ ਲਾਤੀ ਵਰਕਸ਼ਾਪ ਤਿੱਕਰ, ਤੇ ਉਦੋਂ ਥੰਮੀਆਂ ਬਸ ਆ ਟੋਏ ਕੱਟੇ ਪਏ ਆ ਤੇ ਥੰਮੀਆਂ ਗੱਡੀ ਜਾਂਦੇ ਆ। ਆ ਵੀ ਇੱਕ ਸਾਡਾ ਤੀਜਾ ਬੰਦਾ ਗਵਾਚ ਹੀ ਗਿਆ, ਥੰਮੀਆਂ ਚੱਕਣ ਗਿਆ ਸੀ, ਆਇਆ ਹੀ ਨਹੀਂ ਹਜੇ। ਆ ਵੀ ਟੋਏ ਪੱਟੇ ਆ, ਬਸ ਥੰਮੀਆਂ ਗੱਡ ਕੇ ਤੇ ਗਾਂਹ ਤੁਰੇ ਜਾਣਾ ਤੇ ਮੁਕੰਮਲ ਕਰ ਦੇਣਾ ਕੰਮ। ਥੰਮੀਆਂ ਤਾਂ ਦਿੱਤੀਆਂ ਗੱਡ, ਪਰ ਤਾਰ ਹੁਣ ਉਹ ਖੰਭੇ ਤੋਂ ਕੱਸ ਕੇ ਤਾਰ ਲਿਆਉਣੀ, ਉਹ ਪਰਲੇ ਖੰਭੇ ਤੋਂ। ਤੇ ਬਸ ਕੱਸ ਕੇ ਤਾਰ ਇੱਧਰੋਂ ਤੇ ਨਿਬੇੜਦੇ ਆ ਕੰਮ, ਤੇ ਉੱਧਰ ਥੰਮੀਆਂ ਹੀ ਪੈਂਦੀਆਂ ਉੱਧਰ ਵੀ। ਤੇ ਇੱਕ ਉੱਥੋਂ ਮਟੀਰੀਅਲ ਚੱਕਦੇ ਆ ਜਿਹੜਾ ਖਾਲੇ 'ਚ ਵੱਢ ਕੇ ਲੱਕੜ ਬਾਲਣ ਰੱਖਿਆ ਪਿਆ। ਲਓ ਜੀ, ਆਪਾਂ ਉੱਧਰ ਥੰਮੀਆਂ ਲਾ ਆਏ ਸੀ ਤੇ ਜਾਨਵਰਾਂ ਨੂੰ ਦਾਣਾ ਪਾਣੀ ਪਾਉਣ ਲੱਗੇ ਸੀ। ਆਪਾਂ ਸੁਬਾਹ ਵੀ ਪਾਣੀ ਰਾਤ ਨੂੰ ਬਾਹਰ ਕੱਢ ਦਈਦਾ, ਸੁਬਾਹ ਵੀ ਪਾਣੀ ਤਾਜ਼ਾ ਤੇ ਇਸ ਵੇਲੇ ਵੀ ਤਾਜ਼ਾ। ਤੇ ਆਪਣੀ ਕਰਮ ਵਾਲੀ ਕਬੂਤਰੀ ਨੇ ਬੱਚੇ ਕੱਢ ਲਏ, ਇਹਨੇ ਵੀ ਕੱਢ ਲਏ, ਇਹਨੇ ਵੀ ਕੱਢ ਲਏ। ਇਹਨਾਂ ਨੇ ਆਂਡੇ ਥੱਲੇ ਹੀ ਲਾਹ ਲਏ ਸੀ, ਆਪਾਂ ਛੇੜੇ ਨਹੀਂ ਗੇ। ਇਹ ਕਬੂਤਰੀ ਦੇ ਪੱਠੇ ਬਾਈ ਜੀ ਰਾਤ ਨੂੰ, ਰਾਤ ਉੱਤੇ ਹੀ ਰਹਿੰਦੇ ਸੀਗੇ ਤੇ ਕਰਮ ਵਾਲੀ ਨੇ ਕੱਢ ਲਏ ਬੱਚੇ। ਤੇ ਦਾਣਾ ਪਾਣੀ ਪਾ ਤਾ ਸੀ ਆਪਾਂ। ਦਾਣਾ ਪਾਣੀ ਪਾ ਕੇ ਤੇ ਹੁਣ ਆਪਾਂ ਚੱਲਦੇ ਆਂ ਖੇਤ ਨੂੰ। ਇਹਨਾਂ ਦਾ ਕੰਮ ਨਿਬੜ ਗਿਆ। ਸਭ ਤੋਂ ਵੱਡਾ ਫਿਕਰ ਇਹਨਾਂ ਦਾ ਹੁੰਦਾ ਪੱਠਾ ਨੀਰਾ ਹਜੇ ਆਪਣਾ ਪਾਉਣ ਵਾਲਾ, ਉਹ ਪਾਉਣ ਲੱਗਦੇ ਆ।
ਲਓ ਜੀ, ਆਪਾਂ ਦੂਜੇ ਪਾਸੇ ਤਾਰ ਲਾਉਣ ਆ ਗਏ ਆ, ਕਰਤਾ ਕੰਮ ਸਟਾਰਟ। ਤੇ ਆਪਣਾ ਇੱਕ ਕਬੂਤਰ ਹੋ ਬੈਠਾ, ਇਹ ਆ ਬੈਠਾ ਉਰਲੇ ਪਾਸੇ, ਇਹ ਆ ਬੈਠਾ, ਇਹ ਆਪਣਾ ਬੱਚਾ, ਇਹਨੂੰ ਬਸ ਬੰਦ ਕਰ ਦੇਣਾ ਹੁਣ। ਇੱਕ ਕਬੂਤਰ ਆ ਖੜਾ, ਇਹ ਕਬੂਤਰ ਥੋੜਾ ਜਿਹਾ ਪੈਰ ਘੱਟ ਕੱਢਦਾ। ਤੇ ਇੱਕ ਕਬੂਤਰ ਹੋ ਬੈਠਾ, ਇਹ ਆ ਬੈਠਾ। ਹਾਂ,
ਇੱਕ ਹੀ ਹੈ ਚੱਜ ਦਾ।
ਤੇ ਇਧਰੋਂ ਵਾ ਥੰਮੀਆਂ ਟੋਏ ਮਾਰਤੇ ਆ, ਵਾ ਥੰਮੀਆਂ ਗੱਡਦੇ ਆ ਤੇ ਲਾ ਤਾਰ ਖੋਲ ਕੇ ਕੱਸਦੇ ਆ। ਆਪਣੀ ਆਹ ਵਾਰੀ ਤੇ ਕੋਰ ਲਾਉਣ ਵਾਲੀ ਹੋ ਜੂਗੀ, ਲਾ ਦਿਆਂਗੇ, ਜਾਂ ਉਧਰ ਵਾਰੀ ਲਾ ਲਾਂਗੇ ਜਾਂ ਇੱਧਰ ਲਾ ਲਾਂਗੇ, ਜਾਂ ਉਧਰ ਮੋਟਰ ਛੱਡ ਲਾਂਗੇ ਜਾਂ ਇੱਧਰ ਛੱਡ ਲਾਂਗੇ। ਜੋਤ ਵਰਗੇ ਆ ਗਏ ਆ ਸਕੂਲੋਂ ਤੇ ਉਹ ਵਾਟਰ ਵਾਸਤੇ ਬੈਠੀ ਆ ਤੇ ਬੱਚਿਆਂ ਨੂੰ ਚੂਗ ਚੂਗ ਦੇਈ ਜਾਂਦੇ। ਪਸ਼ੂਆਂ ਨੂੰ ਪੱਠੇ ਪਹਿਲਾਂ ਪਾ ਗਏ ਸੀਗੇ ਤੇ ਬੱਚੇ ਚਿੰਗ ਚਿੰਗਿਆੜਾ ਪਾਈ ਜਾਂਦੇ ਆ ਤੇ ਬੱਚੇ ਚੂਗ ਮੰਗ ਰਹੇ ਆ। ਉਹ ਬੈਠੀ ਉੱਤੇ ਚੂਗ ਦੇਈ ਜਾਂਦੀ ਆ, ਬੈਠੇ ਤਾਂ। ਤੇ ਇਹ ਸਕੂਲੋਂ ਆ ਕੇ ਪਹਿਲਾਂ ਇਹਨਾਂ ਨੂੰ ਦਾ ਖਾਣ ਦਾ ਤੇ ਆਪਾਂ ਲਾਈ ਜਾਂਦੇ ਤਾਰ। ਅੱਜ ਕੰਮ ਨਿਬੇੜਨਾ ਖਿੱਚ ਧੂ ਕੇ, ਕਿਵੇਂ ਮਰਜ਼ੀ ਕਰੀਏ। ਤੇ ਪੱਠੇ ਅਜੇ ਵੱਢਣ ਵਾਲੇ ਆ, ਪੱਠੇ ਉੱਥੋਂ ਆ ਕੇ ਵੱਢਦੇ ਆ। ਤੇ ਉਹ ਵਾਟਰ ਵਾਸਤੇ ਬੈਠੀ ਆ, ਉੱਡੀ ਨਹੀਂ। ਲਓ ਜੀ, 6 ਵੱਜ ਗਿਆ ਤੇ ਇੱਕ ਲੜ ਅਸੀਂ ਕੱਸਦੇ ਪਰਾਂ ਨੂੰ ਤੁਰੇ ਜਾਂਦੇ ਆ। ਤੇ ਹੁਣ ਇੱਕ ਲੜ ਕਸਿਆ ਜਾਊਗਾ ਤੇ ਕੱਲ ਨੂੰ ਅਸੀਂ 11-12 ਵਜੇ ਨੂੰ ਤਾਰ ਦਾ ਨਿਬੇੜ ਕੇ ਤੇ ਉਹ ਮਟੀਰੀਅਲ ਆਪਣਾ ਲੱਕੜ ਬਾਲਣ ਪਿਆ ਜਿਹੜਾ, ਉਹ ਚੱਕ ਕੇ ਲੈ ਜਾਂਗੇ। ਤੇ ਹਾਂਜੀ,
ਆ ਵੇਖੀ ਨੀ ਹੁਣੇ ਤਾਰ ਥੱਲੇ ਆਊਗੀ।
ਕਿਹੜੀ ਯਾਰ? ਇਹ ਉਹੀ ਤਾਰ ਆ ਉਤਲੀ ਤੇ ਥੱਲੇ ਹੀ ਆਉਂਦੀ ਆ। ਮੈਂ ਤੈਨੂੰ ਕੀ ਕਹੀ ਜਾਂਦਾ, ਉਤਲੀ ਕੇ ਉੱਤੇ ਲਾਈ ਵੀ ਆ ਉਹ ਤਾਰ। ਚਲੋ ਠੀਕ ਆ ਜੀ, ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ।
ਆਹ ਯਾਰ ਉੱਤੇ ਲਿਆਉਣੇ ਜਿਹੜੀ ਆਪਾਂ।
ਚਲੋ ਠੀਕ ਆ ਜੀ।